ਉੱਥੇ ਇੱਕ ਮੋਟਰਸਾਈਕਲ ਤੇ ਬੰਦਾ ਆਂਦਾ ਸੀ, ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ।
ਪੰਜਾਬ ਦੇ ਵਿੱਚ ਆਮ ਹੀ ਚਰਚਾ ਦੇ ਵਿੱਚ ਹੈ ਕਿ ਮੋਗਾ ਸ਼ਹਿਰ ਦੀ ਨਗਰ ਨਿਗਮ ਸਭ ਤੋਂ ਅਮੀਰ ਨਗਰ ਨਿਗਮ ਹੈ। ਜੇਕਰ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਸੜਕਾਂ ਦੇ ਉੱਪਰ ਡੂੰਘੇ ਟੋਏ ਪਏ ਹੋਏ ਹਨ। ਤੁਸੀਂ ਵੀ ਦੇਖ ਸਕਦੇ ਹੋ ਤਸਵੀਰਾਂ ਕਿ ਸੜਕਾਂ ਦੇ ਡੂੰਘੇ ਟੋਏ ਪੈਣ ਦੇ ਕਾਰਨ ਇੱਕ ਮੋਟਰਸਾਈਕਲ ਸਵਾਰ ਜੋ ਕਿ ਖੱਡੇ ਦੇ ਵਿੱਚ ਡਿੱਗ ਜਾਂਦਾ ਹੈ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਪੰਜਾਬ ਦੇ ਵਿੱਚ ਇਹ ਆਮ ਚਰਚਾ ਹੈ ਕਿ ਮੋਗਾ ਨਗਰ ਨਿਗਮ ਪੰਜਾਬ ਦੀ ਸਭ ਤੋਂ ਅਮੀਰ ਨਗਰ ਨਿਗਮ ਹੈ, ਪਰ ਜੇਕਰ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਇੱਥੇ ਸੜਕਾਂ ਦੀ ਹਾਲਤ ਬਹੁਤ ਮਾੜੀ ਹੈ। ਕਈ ਸੜਕਾਂ ਤੇ ਡੂੰਘੇ ਟੋਏ ਵੀ ਹਨ। ਇਹਨਾਂ ਟੋਇਆਂ ਦੇ ਕਾਰਨ ਕਈ ਹਾਦਸੇ ਵੀ ਵਾਪਰ ਚੁੱਕੇ ਹਨ। ਅਸੀਂ ਤੁਹਾਨੂੰ ਜੋ ਤਸਵੀਰਾਂ ਦਿਖਾ ਰਹੇ ਹਾਂ, ਉਹ ਮੋਗਾ ਸ਼ਿਖਾ ਚੌਕ ਦੀ ਹੈ, ਜਿੱਥੇ ਸੜਕ ਦੇ ਵਿਚਕਾਰ ਇੱਕ ਡੂੰਘਾ ਟੋਇਆ ਪਿਆ ਹੋਇਆ ਹੈ। ਪੈਦਲ ਚੱਲਣ ਵਾਲਿਆਂ ਨੂੰ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਕਿਵੇਂ ਨੌਜਵਾਨ ਮੋਟਰਸਾਈਕਲ ਤੇ ਆ ਰਿਹਾ, ਸਿੱਧਾ ਟੋਏ ਦੇ ਵਿੱਚ ਡਿੱਗ ਜਾਂਦਾ ਹੈ ਅਤੇ ਨੌਜਵਾਨ ਨੂੰ ਮਾਮੂਲੀ ਸੱਟਾਂ ਵੀ ਲੱਗਦੀਆਂ ਹਨ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਕਾਰ ਟੋਏ ਦੇ ਉੱਪਰੋਂ ਲੰਘਦੀ ਹੈ ਤਾਂ ਪਿੱਛੇ ਆ ਰਹੇ ਮੋਟਰਸਾਈਕਲ ਵੀ ਟੋਏ ਦੇ ਵਿੱਚ ਡਿੱਗ ਜਾਂਦਾ ਹੈ। ਦੁਕਾਨਦਾਰਾਂ ਨੇ ਕਿਹਾ ਕਿ ਇਹ ਸਿਰਫ ਮੁੱਖ ਬਾਜ਼ਾਰ ਦੀ ਗੱਲ ਨਹੀਂ, ਪੂਰੇ ਸ਼ਹਿਰ ਦੇ ਵਿੱਚ ਸੜਕਾਂ ਦਾ ਇਹੀ ਹਾਲ ਹੈ।
ਕੱਲ੍ਹ ਹੀ ਇੱਥੇ ਧਰਤੀ ਥੱਲੇ ਬਹਿ ਗਈ ਸੀ। ਧਰਤੀ ਬਹਿਣ ਦੇ ਨਾਲ ਟੋਇਆ ਬਹੁਤ ਵੱਡਾ ਹੋ ਚੁੱਕਿਆ ਸੀ, ਜਿਹਦੇ ਨਾਲ ਕੁਛ ਨੁਕਸਾਨ ਹੋ ਜਾਣਾ ਸੀ। ਪਹਿਲਾਂ ਡੰਡੇ ਡੁੰਡੇ ਗੱਡੇ, ਸਾਰਾ ਕੁਛ ਕੀਤਾ, ਫਿਰ ਕੁਛ ਆ ਗਏ, ਉਹਨਾਂ ਨੇ ਡੰਡੇ ਡੁੰਡੇ ਪੁੱਟਤੇ ਸੀ ਮੁਲਾਜ਼ਮਾਂ ਨੇ। ਡੰਡੇ ਪੁੱਟਦੇ ਸਾਰ ਮਾੜੇ ਗੱਡੀਆਂ ਲੰਘਣੀਆਂ ਸ਼ੁਰੂ ਹੋ ਗਈਆਂ ਜੀ। ਉੱਥੇ ਆ ਇੱਕ ਮੋਟਰਸਾਈਕਲ ਤੇ ਬੰਦਾ ਆਂਦਾ ਸੀ, ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ ਹੀ।
ਇਹਦੇ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਨਗਰ ਨਿਗਮ ਨੂੰ?
ਨਹੀਂ, ਕਿਸੇ ਨੇ ਨਹੀਂ ਲਿਖਾਈ ਸੀ ਨਗਰ ਨਿਗਮ ਨੂੰ।
ਹੋਰ ਵੀ ਸ਼ਹਿਰ 'ਚ ਅੱਗੇ ਇੱਦਾਂ ਦੇ ਟੋਏ?
ਇਹ ਖੜੇ ਪੈਰ ਹੀ ਹੋਏ। ਸ਼ਹਿਰ 'ਚ ਬਹੁਤ ਟੋਏ ਆ ਜੀ, ਜਗ੍ਹਾ ਜਗ੍ਹਾ ਟੋਏ ਹੋਏ ਪਏ ਆ ਜੀ ਸ਼ਹਿਰ ਦੇ ਵਿੱਚ, ਜਗ੍ਹਾ ਜਗ੍ਹਾ 'ਚ।
ਕੀ ਕਾਰਨ ਸਮਝਦੇ ਹੋ ਵੀ ਸੀਵਰੇਜ?
ਕਾਰਨ ਜੀ ਹੁਣ ਅੱਜ ਕੱਲ੍ਹ ਕਰਦੇ ਨਹੀਂ ਕੱਪੇ ਕੰਮ, ਕੀ ਕਰੀਏ ਹੁਣ, ਕਿਹਨੂੰ ਜਾ ਕੇ ਕਹੀਏ।
ਮੇਰਾ ਨਾਮ ਸਾਹਿਲ ਹੈ।
ਸਾਹਿਲ, ਕਿਹੜੀ ਜਗ੍ਹਾ ਰਹਿੰਦੇ?
ਚੌਂਕ ਸ਼ੇਖਾਂ, ਲੋਕਲ ਹੀ ਹੈ ਆਪਣੇ।
ਤੇ ਕੀ ਹਾਦਸਾ ਹੋਇਆ ਜੀ ਇੱਥੇ?
ਹਾਦਸਾ ਕੱਲ੍ਹ ਉਹ ਸਰ ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ, ਆਉਂਦੇ ਸਾਰ ਸੜਕ ਤੇ ਟੋਆ ਕਾਫੀ ਡੂੰਘਾ ਪਿਆ ਹੋਇਆ ਸੀ। ਜਿਵੇਂ ਸੜਕ ਬਹਿ ਗਈ, ਕਿਸੇ ਚੀਜ਼ ਨਾਲ ਦਾਬ ਪੈਣ ਕਰਕੇ ਬਹਿ ਗਈ ਤੇ ਉਹਦੇ ਕਰਕੇ ਟ੍ਰੈਫਿਕ ਕੱਲ੍ਹ ਵੱਧ ਲੱਗਾ ਰਿਹਾ। ਤੇ ਕੱਲ੍ਹ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ ਤੇ ਉਹਨਾਂ ਸਾਹਮਣੇ ਇੱਕ ਬੰਦਾ ਆਇਆ, ਅੱਗੇ ਗੱਡੀ ਸੀ, ਗੱਡੀ ਉੱਤੋਂ ਲੰਘੀ, ਟੋਆ ਨਹੀਂ ਦਿਖਿਆ ਉਹਨੂੰ ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ ਡਿੱਗ ਪਿਆ।
ਕਿੰਨਾ ਡੇਂਜਰਸ ਸੀਗਾ ਜੀ ਉਹ?
ਕਾਫੀ ਡੇਂਜਰ ਸਰ, ਉਹਦਾ ਸਮਝ ਲਓ ਕਿ ਮੋਟਰਸਾਈਕਲ ਸਾਰਾ ਫਰੰਟ ਤੋਂ ਟੁੱਟ ਟੁੱਟ ਗਿਆ ਬੰਦੇ ਦਾ, ਉਹਦੇ ਝਰੀਟਾਂ ਝੂਟਾਂ ਵੀ ਕਾਫੀ ਵੱਜ ਗਈਆਂ ਬਾਹਾਂ ਬੂਹਾਂ ਤੇ। ਤੇ ਬਚਾਅ ਹੋ ਗਿਆ ਕਿ ਗਰਦਨ ਗੁਰਦਨ ਨਹੀਂ ਬੰਦੇ ਦੀ ਹਿੱਲ ਗਈ, ਕਿਉਂਕਿ ਸਿੱਧਾ ਮੂੰਹ ਭਰਨੇ ਡਿੱਗਿਆ ਸੀ ਵਿੱਚ ਜਾ ਕੇ ਉਹ। ਉਹ ਆਸੇ ਪਾਸੇ ਹੀ ਕਾਫੀ ਜਣੇ ਖੜੇ ਸੀ, ਤਾਂ ਕਰਕੇ ਉਹਨੂੰ ਅਸੀਂ ਬਾਹਰ ਕੱਢ ਲਿਆ ਤੇ ਉਹਦਾ ਬਚਾਅ ਹੋ ਗਿਆ ਬੰਦੇ ਦਾ।
ਸ਼ਹਿਰ 'ਚ ਹੋਰ ਵੀ ਇੱਦਾਂ ਦੇ ਕਈ ਟੋਏ ਟੋਏ ਹੈਗੇ ਕਈ ਜਗ੍ਹਾ ਦੇ ਉੱਤੇ?
ਕਾਫੀ ਥਾਂ ਜੋ ਜਾਈਦਾ ਬਾਈਕ ਵੀ ਲੈ ਕੇ, ਟੋਏ ਟਿੱਬੇ ਦਾ ਤੁਹਾਨੂੰ ਪਤਾ ਹੁੰਦਾ ਹੀ ਹੈ ਸ਼ਹਿਰ ਦੇ ਵਿੱਚ। ਹਾਂਜੀ।
ਸਰ, ਇੱਕ ਸ਼ੇਖਾ ਚੌਂਕ ਦੇ ਵਿੱਚ ਮੇਨ ਸੜਕ ਜਿਹੜੀ ਹਾਈਵੇ ਨੂੰ ਕੋਟਕਪੂਰਾ ਬਾਈਪਾਸ ਨੂੰ ਰੋਡ ਨੂੰ ਜੋੜਦੀ ਹੈ, ਉੱਥੇ ਇੱਕ ਘੱਟ ਤੋਂ ਘੱਟ 6-7 ਫੁੱਟ ਡੂੰਘਾ ਸੜਕ ਦੇ ਵਿੱਚ ਬਿਲਕੁਲ ਵਿਚਕਾਰ ਟੋਇਆ ਪੈ ਗਿਆ, ਜਿਹਦੇ ਵਿੱਚ ਕੱਲ੍ਹ ਨੂੰ ਇੱਕ ਹਾਦਸਾ ਹੋਇਆ। ਬੰਦਾ ਮੋਟਰਸਾਈਕਲ ਸਮੇਤ ਉਹਦੇ ਵਿੱਚ ਗਿਰ ਗਿਆ।
ਮੈਂ ਬਲਜੀਤ ਸਿੰਘ ਚੰਨੀ, ਮੇਅਰ ਨਗਰ ਨਿਗਮ ਮੋਗਾ।
ਜਿੱਥੇ ਕਿ ਨਗਰ ਨਿਗਮ ਦੀ ਆਪਣੀ ਤਨਦੇਹੀ ਨਾਲ ਡਿਊਟੀ ਜਿਹੜੀ ਕਿ ਨਿਭਾ ਰਹੇ ਹਾਂ, ਕਿਉਂਕਿ ਮੇਰੀ ਇਹ ਨੌਲੇਜ ਦੇ ਵਿੱਚ ਨਹੀਂ ਸੀਗੀ। ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਵਿਪਨ ਜੀ, ਕਿਉਂਕਿ ਜਦੋਂ ਇੱਥੇ ਪ੍ਰੈਸ ਜਾਂ ਆਈ ਆ ਜਾਂ ਸਾਡੇ ਵੀਰ ਆਏ ਆ, ਮੇਰੇ ਤੋਂ ਉਹਨਾਂ ਕੋਲੋਂ ਮੈਨੂੰ ਜਾਣਕਾਰੀ ਮਿਲੀ ਆ ਵੀ ਜਿਹੜੀ ਕਿ ਸੇਖਾਂ ਵਾਲੇ ਚੌਂਕ ਦੇ ਵਿੱਚ ਜਿਹੜੀ ਕਿ ਡਾਟ ਜਿਹੜੀ ਸੀਵਰੇਜ ਵਾਲੀ ਆ, ਉਹ ਡਿੱਗ ਪਈ ਆ। ਕਿਉਂਕਿ ਜਦੋਂ ਕੋਈ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਜਾਂ ਸਾਡੇ ਕੋਈ SDO ਸਾਹਿਬ ਆ ਜਾਂ ਕੋਈ JE ਸਾਹਿਬ ਆ ਜਾਂ ਸੀਵਰੇਜ ਬੋਰਡ ਦੇ ਸਾਡੇ ਡਿਪਾਰਟਮੈਂਟ ਦੇ ਜਿੰਨੇ ਵੀ ਕਰਮਚਾਰੀ ਆ, ਹਜੇ ਤੱਕ ਮੈਨੂੰ ਕਿਸੇ ਨੇ ਵੀ ਇਨਫੋਰਮੇਸ਼ਨ ਇਹ ਨਹੀਂ ਦਿੱਤੀ ਸੀ ਵੀ ਉੱਥੇ ਆਹ ਗੱਲ ਹੋਈ ਆ। ਹੁਣ ਮੈਨੂੰ ਪਤਾ ਲੱਗ ਗਿਆ, ਸਮਝ ਲਓ ਤੁਸੀਂ ਕਹਿ ਲਓ ਵੀ 1 ਵਜੇ 'ਚ 5 ਮਿੰਟ ਰਹਿੰਦੇ ਆ ਜੀ, ਹੁਣ ਪਤਾ ਲੱਗਾ ਜੀ 10 ਮਿੰਟ ਦੇ ਵਿੱਚ ਵਿੱਚ ਮੈਂ ਉੱਥੇ ਜਿਹੜੀ ਕਿ ਇਹ ਘਟਨਾ ਹੋਈ ਆ ਜਾਂ ਕਿ ਉਹ ਖੱਡਾ ਪਿਆ ਵਾ, ਤੇ ਜਿਹੜੇ ਕਿ SDO Gurjot Singh ji ਆ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਤੁਸੀਂ ਵੀ ਉੱਥੇ ਪਹੁੰਚੋ, ਤੇ ਜਿਹੜਾ ਕਿ ਮੈਂ ਵੀ ਉੱਥੇ ਨਾਲ ਦੀ ਨਾਲ ਉੱਥੇ ਜਾ ਕੇ ਪਹੁੰਚਦੇ ਹਾਂ। ਜਿਹੜਾ ਕਿ ਹੋਰ ਕੰਮ ਜਿਹੜੇ ਕਿ ਕਰਨ ਵਾਲੇ ਆ, ਜਿਹੜੇ ਕਿ ਜ਼ਰੂਰੀ ਆ ਜਾਂ ਕੋਈ ਬੈਰੀਕੇਡ ਕਰਨਾ ਵਾ, ਉਹ ਅਸੀਂ ਪਹਿਲ ਦੇ ਆਧਾਰ 'ਤੇ ਉੱਥੇ ਕਰਾਂਗੇ, ਤੇ ਜਿਹੜੇ ਕਿ ਹੈਗੀ ਕੰਮ ਵੀ ਜਲਦ ਤੋਂ ਜਲਦ ਜਿਹੜਾ ਕਿ ਉਹ ਕੀਤਾ ਜਾਊਗਾ।